ਵੀਰੇ, ਸ਼ੀਸ਼ਾ ਹੀ ਕਾਲਾ ਉਹਦਾ, ਕੀ ਕਰ ਲਓਗੇ?
ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਸਾਡੀ ਕੌਮ ਦੇ ਯੋਧੇ ਆ, ਜਿਨ੍ਹਾਂ ਨੇ ਸੀਸ ਤਲੀ ਤੇ ਟਿਕਾਏ ਕੌਮ ਲਈ। ਇਹਨਾਂ ਨੂੰ ਮਿਲਣਾ ਐਜ ਏ ਜਥੇਦਾਰ ਮੇਰਾ ਫਰਜ਼ ਆ ਔਰ ਮੈਂ ਉਹਨਾਂ ਨੂੰ ਕੌਮ ਦੀ ਇਹਨਾਂ ਨੇ ਵੱਡੀਆਂ ਜਿਹੜੀਆਂ ਕੰਮ ਕੀਤੇ ਆ, ਉਹਦੇ ਸਿਲਸਿਲੇ ਦੇ ਵਿੱਚ ਅੱਜ ਇੱਕ ਭਰਾਵਾਂ ਵਾਲੀ ਮੁਲਾਕਾਤ ਪਾਉਣ ਰਾਜੋਆਣਾ ਸਾਹਿਬ ਨਾਲ ਆਇਆ, ਕਿਉਂਕਿ ਮੈਂ ਦਿਲ ਤੋਂ ਚਾਹੁੰਦਾ ਵਾਂ ਕਿ ਜਿਨ੍ਹਾਂ ਨੇ ਵੀ ਪੰਥ ਲਈ ਕੋਈ ਕਾਰਜ ਕੀਤੇ, ਉਹਨਾਂ ਦਾ ਮਾਣ, ਸਤਿਕਾਰ, ਅਦਬ ਪਹਿਲਾਂ ਵੀ ਆ ਤੇ ਹਰ ਪਾਸੇ ਹੋਣਾ ਚਾਹੀਦਾ। ਤੋਂ ਅੱਜ ਇੱਕ ਸਰਸਰੀ ਰਾਜੋਆਣਾ ਸਾਹਿਬ ਦੇ ਨਾਲ ਮੁਲਾਕਾਤ ਆ, ਬਾਕੀ ਮੈਂ ਮੁਲਾਕਾਤ ਪਾਵਾਂ, ਪਾਣ ਕੇ ਗੱਲ ਕਰਾਂਗੇ।
ਸਿੰਘ ਸਾਹਿਬ, ਮੁਲਾਕਾਤ ਕਿੰਨਾ ਸਮਾਂ ਮਿਲਿਆ ਤੁਹਾਨੂੰ ਜਿਹੜਾ ਮੁਲਾਕਾਤ ਦਾ? ਕਿਉਂਕਿ ਅਕਸਰ ਹੀ ਟਾਈਮ ਹੁੰਦਾ ਨਾ ਜਦੋਂ ਜੇਲ੍ਹ ਦੇ ਵਿੱਚ ਆਪਾਂ ਜਾਂਦੇ ਆ, ਵੀ ਕਿੰਨਾ ਸਮਾਂ ਤੁਹਾਨੂੰ ਮਿਲਣਾ ਦਿੱਤਾ ਗਿਆ?
ਨਹੀਂ, ਕੋਈ ਟਾਈਮ ਦੀ ਬੰਦਿਸ਼ ਨਹੀਂ ਹੈਗੀ।
ਓਕੇ, ਠੀਕ ਹੈ ਜੀ।
ਆਪਾਂ ਵਧੀਆ ਗੱਲਬਾਤ ਕਰਾਂਗੇ। ਤੁਹਾਨੂੰ ਵੀ ਪਤਾ ਵੀ ਆਹ ਦਿਨ ਵੀ ਸਾਡੇ ਕੌਮ ਦੇ ਚੱਲ ਰਹੇ ਨੇ ਤੇ ਆਪਣੇ ਇਹਨਾਂ ਯੋਧਿਆਂ ਨੂੰ ਮਿਲਣਾ ਸਾਡਾ ਫਰਜ਼ ਵੀ ਆ, ਉਹ ਤਾਂ ਕਰਕੇ ਆਪਾਂ ਇਹਨਾਂ ਨੂੰ ਮਿਲਣਾ।
ਬਿਲਕੁਲ ਬਿਲਕੁਲ। ਘੱਲੂਘਾਰਾ ਦਿਵਸ ਚੱਲ ਰਿਹਾ, ਸੰਗਤਾਂ ਨੂੰ ਕੀ?
ਆਪਾਂ ਆਣ ਕੇ ਗੱਲ ਕਰਦੇ ਬਾਕੀ।
ਚਲੋ ਠੀਕ।
ਸਾਰੀ।